ਛੱਪੜ ਦਿਖਾ, ਛੱਪੜ ਵੀ ਬਹੁਤ ਸੋਹਣਾ ਆਪਣਾ ਯਾਰ। ਬੂਟਾ ਅੰਮ੍ਰਿਤਪਾਲ ਸਿੰਘ ਘੋਦਾ ਦੇ ਨਾਂ ਤੇ। ਇਹ ਔਖਾ ਲਾਉਣਾ ਥੋੜਾ ਜਿਹਾ।
ਇਹਨੂੰ ਆਪਾਂ ਕਹਿ ਸਕਦੇ ਹਾਂ ਟੈਕਨੋਲੋਜੀ ਆ।
ਟੈਕਨੋਲੋਜੀ ਆ, ਹਾਂ। ਇਹ ਤਾਂ ਪਿਛਲੇ ਸਾਲ ਵਾਲੇ ਆ। ਕੁਛ ਨਹੀਂ ਹੁੰਦਾ। ਮੇਰੇ ਬਾਈ ਨੂੰ ਮਿਲ ਲਿਓ ਤੁਸੀਂ, ਜਦੋਂ ਮਰਜ਼ੀ ਲੈ ਲਓ ਇਹਨਾਂ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਲਾਉਣ ਜਾ ਰਹੇ ਹਾਂ ਬੂਟੇ। ਅਸੀਂ ਤਕਰੀਬਨ 30 ਕੁ ਬੂਟੇ ਤਾਂ ਅਸੀਂ ਰੱਖ ਲਏ ਨੇ, ਤਕਰੀਬਨ 50 ਕੁ ਬੂਟੇ ਪਏ ਹਨ ਤੇ ਅਸੀਂ ਕਰਦੇ ਹਾਂ, ਲਾਉਣ ਜਾਂਦੇ ਹਾਂ ਬੂਟੇ। ਸਮਾਂ ਹੋ ਚੁੱਕਿਆ, 5:30 ਦਾ ਸਮਾਂ ਹੋ ਚੁੱਕਿਆ ਹੈਗਾ ਤੇ ਚਲੋ ਕਰਦੇ ਹਾਂ ਕੰਟੀਨਿਊ। ਚਲੋ ਬਈ।
ਹੌਲੀ ਤੋਰੀਂ, ਹੌਲੀ ਹੌਲੀ ਚੱਲਿਓ। ਜਮਾ ਹੌਲੀ ਹੌਲੀ ਚੱਲ।
ਹਾਂਜੀ, ਤੇ ਆਪਾਂ ਘਰੋਂ ਨਿਕਲ ਚੁੱਕੇ ਹਾਂ। ਸਾਰੀ ਆਪਣੀ ਟੀਮ ਤਿਆਰ ਹੈ ਬੂਟੇ ਲਾਉਣ ਵਾਸਤੇ। ਤਕਰੀਬਨ ਆਪਣੇ ਸਾਰੇ ਬੰਦੇ ਆ ਚੁੱਕੇ ਨੇ। ਪਿੰਡ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਆਪਣਾ ਛੱਪੜ ਆ ਚੁੱਕਿਆ ਹੈਗਾ। ਕੱਲ ਵੀ ਆਪਾਂ ਕੁਛ ਕੁ ਬੂਟੇ ਲਾਏ ਸੀ, ਉਹਨਾਂ ਵਿੱਚ ਵੀ ਬਹੁਤ।
ਛੱਪੜ ਦਿਖਾ, ਛੱਪੜ ਵੀ ਬਹੁਤ ਸੋਹਣਾ ਆਪਣਾ ਯਾਰ।
ਛੱਪੜ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਲੱਗਦਾ। ਵਿਊ ਦੇਖੋ ਤੁਸੀਂ। ਅੱਜ ਆਪਾਂ ਟੋਹੇ ਪਹਿਲਾਂ ਹੀ ਪਟਾ ਲਏ ਨੇ, ਦੇਖੋ ਜੀ। ਚੱਲ।
ਟੋਏ ਬਹੁਤ ਛੋਟੇ ਚ ਪਾਣੀ ਦੀ। ਵੱਡੇ ਪਟਾਉਣੇ ਸੀ।
ਹੈਂ?
ਵੱਡੇ ਪਟਾਉਣੇ ਸੀ।
ਨਹੀਂ, ਕਿਹਾ ਸੀ ਤਾਂ ਠੀਕ ਹੈ ਬਸ। ਬਾਕੀ ਹੋਰ ਕਰ ਲਓ ਵੱਡੇ, ਕੋਈ ਚੱਕਰ ਨਹੀਂ। ਇਹ ਨਰੇਗਾ ਵਾਲੇ ਵੱਟ ਕੇ ਗਏ ਫਿਰ, ਉਹਨਾਂ ਤੋਂ ਪਟਾਏ ਆ।
ਐਸਾ ਵੈਸੇ ਕੰਮ ਕਰਦੇ।
ਨਹੀਂ ਨਹੀਂ, ਠੀਕ ਆ, ਕੋਈ ਚੌੜੇ ਕਰ ਲਾਂਗੇ ਆਪਾਂ ਥੋੜੇ ਜਿਹੇ ਹੋਰ। ਤੂੰ ਕਿਹਾ ਸੀ ਯਾਰ, ਮੈਂ ਚੌੜੇ ਵੱਧ ਕਰ ਦਿਓ ਥੋੜ੍ਹੇ ਜਿਹੇ। ਕਹੀ ਲਿਆਓ, ਕੋਈ ਨਹੀਂ, ਕਰ ਲੈਂਦੇ ਆ। ਕਹੀ ਚੱਕੋ। ਲਿਆਓ, ਲਿਆਓ।
ਕਰ ਲੈ, ਕਰ ਲੈ, ਖੜ ਜਾ। ਆ ਖੁੱਲਾ ਕਰ ਇੱਧਰ ਨੂੰ, ਝਾੜ ਨੂੰ ਖੁੱਲਾ ਕਰਾ।
ਹਾਂ।
ਕਹਾਣੀ ਆ, ਟੂਹਾ ਖੁੱਲਾ ਕਰ।
ਆ ਵੀ ਬਹੁਤ ਆ ਯਾਰ ਹਨਾ।
ਆ ਸਾਫ ਨਹੀਂ ਕਰਦੀ, ਉਹ ਸਾਰਾ ਸਾਫ ਕਰਦੇ ਆ ਅਸੀਂ।
ਕਿਹਾ ਸੀ ਨਰੇਗਾ ਵਾਲੇ ਨੂੰ ਯਾਰ, ਕਹਿੰਦੇ ਕੱਲ ਨੂੰ ਕਰਾਂਗੇ।
ਨਾ ਰਿਆ ਕਾ ਤਾਈ ਇੱਥੇ ਰੱਖ ਗਏ ਇਹਦਾ।
ਸਰਪੰਚ ਨੂੰ ਕਿਹਾ ਸੀਗਾ ਆਪਣੇ ਨੂੰ, ਬਾਕੀ
ਲੈ ਹੁਣ ਸਹੀ ਆ।
ਕਰ ਲਈ।
ਆਹ ਤਾਂ ਬਹੁਤ ਆ।
ਘਾਹ ਪੱਟ ਕੇ ਘਾਹ।
ਛੱਪੜ ਕੋਲੇ ਬੂਟੇ ਲਾ ਰਹੇ ਆ। ਦੇਖੋ ਜੀ, ਨੌਜਵਾਨ ਲੱਗੇ ਹੋਏ ਨੇ ਕੰਮ ਕਰਨ ਤੇ।
ਇਹ ਬੂਟਾ ਹਰਪ੍ਰੀਤ ਸਿੰਘ ਸੰਘਾ ਦੇ ਨਾਂ ਤੇ।
ਮਿੱਟੀ ਪਾ ਦੇ ਸਮਾਰ ਕੇ।
ਬਾਈ ਨੂੰ ਬੂਟਾ ਦਿੱਤਾ ਆਪਾਂ ਜਾਮਣਾ ਦਾ ਘਰੇ ਲਾਉਣ ਨੂੰ।
ਪਰਲੀ ਮਾੜੀ ਜੀ
ਇਹ ਬੂਟਾ ਨੂਰ ਸਿੱਖੂ ਦੇ ਨਾਂ।
ਮਿੱਟੀ ਪਾ ਦੇ ਸਮਾਰ ਕੇ,
ਇਹ ਬੂਟਾ ਨਵੀਂ ਫਰੀਦਕੋਟ ਵਾਲੇ ਨਾਂ ਤੇ।
ਮਿੱਟੀ ਪਾ ਦੇ ਸਮਾਰ ਕੇ, ਮਿੱਟੀ ਪਾ ਦੇ ਕੇ ਹੋਰ ਨੱਪ ਦੇ ਸਮਾਰ ਕੇ। ਇਹ ਬੂਟਾ ਸ਼ੁਭ ਸਹਾਰਨ ਦੇ ਨਾਂ ਤੇ।
ਆਇਆ।
ਕੱਟਿਆ ਨਾ ਕਰ, ਵੱਡਾ ਬਣ ਜੂਗਾ ਉਹਨਾਂ ਦੀ। ਨੱਪ ਦੇ, ਕਹੀ ਨਾਲ ਵੀ ਉਹ ਕਰ ਦੇ,
ਇਹ ਬੂਟਾ ਸਾਮਦੀ ਦੇ ਨਾਂ ਤੇ।
ਨੱਪ ਦੀ ਸਮਾਰ ਕੇ ਮਿੱਟੀ ਪਾ ਦੇ।
ਜਾਈ ਯਾਰ, ਓਏ ਜਾਈ ਯਾਰ, ਉਹ ਮੋਟਰਸਾਈਕਲ ਪਰਾਂ ਕਰਕੇ ਟਰੈਕਟਰ ਜਾਣਾ ਅੰਦਰ।
ਸਾਰਾ ਇੱਧਰ ਜਾਊਗਾ ਇੱਧਰ।
ਸਾਰਾ ਤੰਦੀ। ਇਹ ਬੂਟਾ ਬਲਜਿੰਦਰ ਮਾਨ ਦੇ ਨਾਂ ਤੇ।
ਮਿੱਟੀ ਪਾ ਦੇ ਅਨਮੋਲ ਤੂੰ
ਸਾਫ ਹੀ ਨਹੀਂ ਚੱਕ ਕੇ ਬਾਜੂ
ਪਾ ਦੇ, ਪਾ ਦੇ ਮਾਰ ਫੜ ਫੜ, ਨੱਪ ਦੇ, ਫੜ ਪਾਸੇ ਪਾਸੇ ਪਾਸੇ। ਇਹ ਬੂਟਾ ਅੰਮ੍ਰਿਤਪਾਲ ਸਿੰਘ ਘੋਦਾ ਦੇ ਨਾਂ ਤੇ।
ਇਹ ਬੂਟਾ ਸਿੱਧੂ ਮੂਸੇਵਾਲੇ ਦੇ ਨਾਂ ਤੇ।
ਜਮਾ ਫਾਟਾ ਆ ਤਾਂ ਚਾਕੀ ਗਏ ਨੇ।
ਹਾਂਜੀ, ਜਿਹੜਾ ਨਵਾਂ ਬੂਟਾ ਲਾਉਣਾ ਤਾਂ ਸੌਖਾ ਹੈਗਾ। ਜਾਲੀ ਲੱਗੀ ਹੈ, ਜਾਲੀ ਵੀ ਨਹੀਂ ਪੱਟ ਸਕਦੇ। ਜੇ ਜਾਲੀ ਪੱਟ ਕੇ ਦੁਬਾਰੇ ਲਾਇਆ ਫਿਰ ਜਾਲੀ ਨਹੀਂ ਲੱਗਣੀ। ਇਹ ਔਖਾ ਲਾਉਣਾ ਥੋੜਾ ਜਿਹਾ।
ਇਹਨੂੰ ਆਪਾਂ ਕਹਿ ਸਕਦੇ ਹਾਂ ਟੈਕਨੋਲੋਜੀ ਆ।
ਟੈਕਨੋਲੋਜੀ ਆ ਹਾਂ,
ਇਹ ਨਵੀਂ ਟੈਕਨੋਲੋਜੀ।
ਪਰ ਐਵੇਂ ਠੀਕ ਹੈ, ਮਿੱਟੀ ਤੋਂ ਥੱਲੇ ਛੱਡ ਸਕਦੇ ਆ।
ਹੱਥਾਂ ਨਾਲ
ਆਪਣੇ ਸੇਵਾਦਾਰ ਪਾਣੀ ਲੈ ਕੇ ਆ ਰਹੇ ਨੇ ਬੂਟਿਆਂ ਵਾਸਤੇ।
ਓਏ ਆ ਲਾਲਾ ਓਏ, ਮਿੱਟੀ ਮੁੱਟੀ ਚੱਕ ਲਾ ਹੋਰ ਹੋਰ ਹਨਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਹਾਂ, ਟਾਇਰ ਦੇ ਪਾਉਣਾ ਵਿੱਚ ਕੇ ਹਾਂ ਉਤਲੇ।
ਹਾਂਜੀ,
ਆ ਜਾਲੀ।
ਇਹ ਤਾਂ ਪਿਛਲੇ ਸਾਲ ਵਾਲੇ ਜੀ।
ਤੂੰ ਹੀ ਧਰ ਦੇ, ਉੱਤੋਂ ਹੀ ਫੜਾ ਦੇਣਾ ਤੈਨੂੰ।
ਇਹ ਬੂਟਾ ਜੋਤੂ ਦੇ ਨਾਂ ਤੇ।
ਮਿੱਟੀ ਪਾ ਦੇ ਸਮਾਰ ਕੇ, ਮਿੱਟੀ ਪਾ ਦਿਓ।
ਚਿਰ ਬਾਅਦ ਆਇਆ ਲੈ। ਕਿੰਨੇ ਚਿਰ ਬਾਅਦ ਆਇਆ ਲੈ।
ਚੌੜਾ ਕਰ ਲਾ ਸਮਾਰ ਕੇ ਇਹਨੂੰ। ਹੌਲੀ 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 ਹੌਲੀ
ਆਪਾਂ ਅਗਲੇ ਦੀ ਚੱਕ ਲਵਾਂਗੇ।
ਹੌਲੀ ਹੌਲੀ, ਪੱਥਰ ਜਾ। ਗਗਨੇ, ਕਿੰਨੇ ਕੁ ਬੂਟੇ ਲੱਗ ਗਏ?
ਆਪਣੇ ਲਾਗੇ 7-8 ਬੂਟੇ ਤਾਂ ਲਾ ਤੇ ਆਪਾਂ 30 ਲੈ ਕੇ ਆਏ, 30 ਦੇ 30 ਲਾਵਾਂਗੇ।
ਘੱਟ ਲੱਗੇ, ਛੇਤੀ ਲਾਓ, ਸਪੀਡ ਰੱਖੋ ਥੋੜੀ ਜਿਹੀ। ਲਿਆਓ ਲਿਆਓ, ਬਰਮਾ ਚੱਕੋ ਜਲਦੀ।
ਇਹ ਬੂਟਾ ਅਰਮਾਨ ਬਾਜਵਾ ਦੇ ਨਾਂ ਤੇ।
ਨੱਪ ਦੇ ਨੱਪ ਮਾਰ ਕੇ ਬਸ।
ਇਹ ਬੂਟਾ ਅਰਮਾਨ ਬਾਜਵਾ ਦੇ ਨਾਂ ਤੇ।
ਹੌਲੀ ਤੋਰ ਲਾ ਭਰਾਵਾ ਕਿਤੇ। ਇਹ ਬੂਟਾ ਬਰਾੜ ਬਠਿੰਡੇ ਵਾਲੇ ਦੇ ਨਾਂ ਤੇ।
ਬਈ ਕੁਲਦੀਪ, ਕੁਲਦੀਪ ਬਈ।
ਪਾਣੀ ਮੰਗਾ ਲਾ ਜਲਦੀ ਜਲਦੀ ਮੰਗਾ।
ਬੇਟੇ,
ਸੌਦਾ ਹੀ ਹੈ ਜਮਾ।
ਮੈਂ ਲਵਾਂਗਾ।
ਲਾ ਦੇ ਲਾ ਦੇ।
ਤੂੰ ਆਖੇ ਕਿਉਂ ਨਹੀਂ ਲੱਗਦਾ?
ਇਹ ਨੱਪ ਦੀ ਸਮਾਰ ਕੇ ਚੰਗਾ।
ਕਾਰ ਤੇ ਮਾਰਿਆ ਕਾਰ ਬੂਟਾ ਲੈਣ ਆਇਆ ਸੀ।
ਪਾ ਦੇ ਪਾਣੀ ਪਾ ਦੇ,
ਅੱਧੀ ਕੁ ਬਾਲਟੀ ਬਹੁਤ ਆ ਬਸ, ਬਸ ਬਸ ਬਹੁਤ ਆ ਉਹ।
ਪਾ ਦੇ, ਹੋਰ ਪਾ ਦੇ। ਜਾਣ ਦੇ ਜਾਣ ਦੇ, ਬਾਲਟੀ ਤਾਂ ਪਾਇਆ ਕਰੋ, ਇੱਕ ਇੱਕ ਬਾਲਟੀ ਪਾਇਆ ਸਾਰੇ।
ਮੈਨੂੰ ਲੱਗਦਾ ਤੂੰ ਕੈਂਪ
ਬਾਲਟੀ 25 ਲੀਟਰ ਦੀ ਹੈ, ਬਾਲਟੀ ਕਿਹੜਾ 10 ਵਾਲੀ ਆ।
ਕੁਛ ਨਹੀਂ ਹੁੰਦਾ।
ਉਹ ਗਲਾਸ।
ਠੀਕ ਹੈ, ਨੱਪ ਦਿਓ ਸਮਾਰ ਕੇ। ਹਾਂ ਜੀ,
ਤੇਰੇ ਹੱਥ ਹੀ ਉਹ ਜਿਹਾ ਨਾ ਵੀ।
ਠੀਕ ਹੈ ਪੁੱਤ ਓਏ। ਆਪਣਾ ਨਾਂ ਤਾਂ ਦੱਸ ਕੇ ਜਾਓ ਫਿਰ। ਨਾਂ ਕੀ ਆਪਣਾ?
ਪ੍ਰਭਨੂਰ ਕੌਰ।
ਮੇਰਾ ਨਾਮ ਤਾਂ ਪ੍ਰਭਨੂਰ ਹੈ, ਉਹਦਾ ਨਾਮ ਮਨਜੋਤ ਹੈ।
ਹੁਣ ਅਮਨਜੋਤ।
ਬੋਲਣਾ ਹੈ ਤੁਸੀਂ ਨਾਲ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਚਲੋ।
ਛੋਟੇ ਛੋਟੇ ਬੱਚੇ ਬੂਟਾ ਲਾ ਕੇ ਗਏ।
ਬੂਟਾ ਲੈਣ ਆਏ
ਸਵੇਰੇ ਲੈ ਲਈ ਯਾਰ ਬਾਈ, ਹੁਣ ਤਾਂ ਹੈ ਨਹੀਂ ਕੰਮ ਦੇ। ਚੰਗਾ, ਸਵੇਰੇ ਆ ਬਾਈ ਨੂੰ ਮਿਲ ਲਿਓ ਤੁਸੀਂ, ਜਦੋਂ ਮਰਜ਼ੀ ਲੈ ਲਓ ਇਹਨਾਂ ਤੋਂ।
ਮਿੱਟੀ ਪਾਈ। ਹਾਂ। ਚਲੋ ਜੀ, ਬਾਏ, ਲੱਗ ਗਿਆ। ਇਹਨਾਂ ਚੋਬਰਾਂ ਦਾ ਧੰਨਵਾਦ ਕੀਤਾ ਜਾਂਦਾ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਧੰਨਵਾਦ ਉਹਨਾਂ ਦਾ ਜਿਹੜੇ ਲਾ ਕੇ ਤੇ ਉਦੋਂ ਬਾਅਦ ਚ ਘਰੇ ਚਲੇ ਗਏ ਸੀ ਕੰਮ ਕਰਕੇ, ਕੋਈ ਗੱਲ ਨਹੀਂ। ਅੱਜ ਦੇ ਆਪਾਂ ਬਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ। ਤੇ ਕਿੰਨੇ ਬੂਟੇ ਰਹਿ ਗਏ ਆਪਣੇ ਕੋਲੇ? 30 ਕੁ ਬੂਟੇ ਰਹਿ ਗਏ ਹੋਣਗੇ ਨਾ, 25-30 ਬੂਟੇ ਆਪਣੇ ਕੋਲ ਰਹਿ ਗਏ ਜਿਹੜੇ, ਤੇ ਬਾਕੀ ਖਿੱਚਤਾ ਕੰਮ ਹੁਣ ਜਾਵਾਂ। ਜੇ ਆਪਣਾ ਇਹ ਕੰਮ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।